ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੀ ਪੰਜਵੀਂ ਦੀ ਟੈਕਸਟ ਬੁੱਕ ਤੋਂ ਸਵਾਲ ਕੀਤੇ ਸੀਗੇ ਸ਼ੁਰੂ। ਤਾਂ ਹੁਣ ਬੇਟਾ ਆਪਾਂ ਦੋ ਦਸ਼ਮਲਵ ਨੌ ਅਭਿਆਸ ਦੇ ਪਹਿਲੇ ਸਵਾਲ ਦੇ ਸੀ ਭਾਗ ਦੇ ਉੱਤੇ ਪਹੁੰਚ ਗਏ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, ਕਹਿੰਦਾ ਅਨੁਮਾਨਿਤ ਮੁੱਲ ਪਤਾ ਕਰਨਾ ਹੈ ਇਹਦੇ ਵਿੱਚ, ਠੀਕ ਹੈ। ਤਾਂ ਅਨੁਮਾਨਿਤ ਮੁੱਲ ਪਤਾ ਕਰਨ ਦੇ ਲਈ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਇਹ ਇਹ ਹੈਗਾ ਨੌ ਸੌ ਅੱਸੀ ਘਟਾਓ ਚਾਰ ਸੌ ਉਨਾਨਵੇਂ। ਤਾਂ ਅਨੁਮਾਨਿਤ ਮੁੱਲ ਦੇ ਲਈ ਬੇਟਾ ਤੁਹਾਨੂੰ ਦੱਸਿਆ ਸੀ ਜੇ ਤਿੰਨ ਅੰਕੀ ਸੰਖਿਆ ਤਾਂ ਅਸੀਂ ਸੈਂਕੜਿਆਂ 'ਚ ਨਿਕਟੀਕਰਨ ਕਰ ਲੈਂਦੇ ਹਾਂ, ਠੀਕ ਹੈ। ਤਾਂ ਆਹ ਤਿੰਨ ਅੰਕੀ ਸੰਖਿਆ ਤਾਂ ਇਹਦਾ ਨੌ ਦੇ ਨਾਲ ਦੀ ਜਿਹੜੀ ਅੰਕ ਆ ਉਹ ਦੇਖਾਂਗੇ, ਇਹ ਅੱਠ ਆ। ਜੇ ਇਹ ਪੰਜ ਤੋਂ ਵੱਧ ਪੰਜ ਤੋਂ ਵੱਧ ਗਿਆ ਨਾ ਤਾਂ ਫਿਰ ਅਸੀਂ ਇਹਦਾ ਨਿਕਟੀਕਰਨ ਹਜ਼ਾਰ ਦੇ ਵਿੱਚ ਲੈ ਜਾਵਾਂਗੇ, ਠੀਕ ਹੈ। ਪੂਰਾ ਸੈਂਕੜਾ ਕਰਾਂਗੇ ਨਾ, ਇਹਦੇ 'ਚ ਇੱਕ ਜੋੜ ਦੇਵਾਂਗੇ ਤਾਂ ਇਹ ਬਣ ਗਿਆ ਇੱਕ ਹਜ਼ਾਰ, ਠੀਕ ਹੈ। ਤੇ ਜਿਹੜੀ ਬੇਟਾ ਇਹ ਦੂਜੀ ਸੰਖਿਆ ਹੈਗੀ ਚਾਰ ਸੌ ਉਨਾਨਵੇਂ, ਆ ਵੀ ਬੇਟਾ ਤਿੰਨ ਅੰਕੀ ਸੰਖਿਆ, ਤਾਂ ਇਹਦਾ ਦੂਜਾ ਅੰਕ ਆ ਜਿਹੜਾ ਦਹਾਈ ਅੰਕ ਆ, ਸੈਂਕੜਾ ਤਾਂ ਛੱਡ ਦੇਣਾ ਨਾ ਕਿਉਂਕਿ ਸੈਂਕੜਿਆਂ 'ਚ ਨਿਕਟੀਕਰਨ ਕਰਨਾ ਆ। ਤਾਂ ਆਹ ਅੰਕ ਅਸੀਂ ਛੱਡ ਦਵਾਂ, ਅੱਠ ਆ ਜਿਹੜਾ ਪੰਜ ਨਾਲੋਂ ਵੱਧ ਆ, ਇਸ ਕਰਕੇ ਚੌਕੇ ਦਾ ਪੰਜਾ ਬਣਾ ਦੇਵਾਂਗੇ ਤੇ ਇਹ ਬਣ ਗਿਆ ਪੰਜ ਸੌ, ਠੀਕ ਹੈ। ਤਾਂ ਇੱਕ ਹਜ਼ਾਰ ਘਟਾਓ ਪੰਜ ਸੌ, ਹੁਣ ਤੁਸੀਂ ਬੇਟਾ ਇਹਨੂੰ ਘਟਾਓ ਕਰ ਦਿਓ, ਇੱਕ ਹਜ਼ਾਰ ਘਟਾਓ ਪੰਜ ਸੌ ਤਾਂ ਇਹ ਆ ਜਾਊਗਾ ਪੰਜ ਸੌ, ਉੱਤਰ ਆ ਜਾਊਗਾ, ਅਨੁਮਾਨਿਤ ਕੀਮਤ ਆ ਜਾਊਗੀ, ਠੀਕ ਹੈ ਬੇਟਾ। ਅੱਗੇ ਬੇਟਾ ਆਪਾਂ ਇਹਦਾ ਡੀ ਭਾਗ ਕਰਦੇ ਹਾਂ। ਡੀ ਭਾਗ ਦੇ ਵਿੱਚ ਕੀ ਕਹਿੰਦਾ ਪਿਆ, ਪੰਜ ਹਜ਼ਾਰ ਅੱਠ ਸੌ ਸਤਾਨਵੇਂ, ਪੰਜ ਹਜ਼ਾਰ ਅੱਠ ਸੌ ਸਤਾਨਵੇਂ ਘਟਾਓ ਦੋ ਹਜ਼ਾਰ ਨੌ ਸੌ ਸਤਾਸੀ। ਪਹਿਲਾਂ ਬੇਟਾ ਆਪਾਂ ਇਹਦਾ ਨਿਕਟੀਕਰਨ ਕਰ ਲੈਂਦੇ, ਚਾਰ ਅੰਕੀ ਸੰਖਿਆ, ਅਸੀਂ ਇਹਦਾ ਇਕਾਈ ਦਹਾਈ ਸੈਂਕੜਾ ਹਜ਼ਾਰ ਨਿਕਟੀਕਰਨ ਹਜ਼ਾਰਾਂ ਦੇ ਵਿੱਚ ਕਰਾਂਗੇ। ਇਹਦੇ ਤੋਂ ਨਾਲ ਦਾ ਅੰਕ ਅਸੀਂ ਦੇਖਦੇ ਹਾਂ ਅੱਧ ਹੈ, ਜੇ ਤਾਂ ਅੱਧ ਅੱਧ ਜਾਂ ਪੰਜ ਹੈ ਜਾਂ ਪੰਜ ਤੋਂ ਵੱਧ ਹੈ ਤਾਂ ਫਿਰ ਆ ਅੰਕ ਵਧਾ ਦਾਂਗੇ। ਜੇ ਇਹ ਅੰਕ ਪੰਜ ਤੋਂ ਛੋਟਾ ਹੋਵੇ ਤਾਂ ਇਹ ਅੰਕ ਨੂੰ ਐਜ਼ it is ਹੀ ਰਹਿਣ ਦਿੰਦੇ ਹਾਂ, ਠੀਕ ਹੈ। ਇਹ ਅੱਠ ਪੰਜ ਤੋਂ ਵੱਧ ਆ, ਪੰਜ ਤੋਂ ਵੱਧ ਹੋਣ ਕਰਕੇ ਅਸੀਂ ਇੱਥੇ ਛੀਕਾ ਕਰ ਦਾਂਗੇ ਤੇ ਨਾਲ ਜਿੰਨੇ ਅੰਕ ਆ ਉਨੀਆਂ ਜ਼ੀਰੋਆਂ, ਇਹਦਾ ਛੇ ਹਜ਼ਾਰ ਬਣ ਗਿਆ ਬੇਟਾ। ਇਸੇ ਤਰ੍ਹਾਂ ਹੀ ਬੇਟਾ ਇਹਦਾ ਦੇਖੋ ਤਾਂ ਇਹ ਚਾਰ ਅੰਕੀ ਸੰਖਿਆ, ਇਹਦਾ ਨਿਕਟੀਕਰਨ ਹਜ਼ਾਰਾਂ ਦੇ ਵਿੱਚ ਕਰਾਂਗੇ ਤਾਂ ਆ ਬੇਟਾ ਦੋ ਦੇ ਨਾਲ ਦਾ ਅੰਕ ਸੈਂਕੜੇ ਵਾਲਾ ਇਹ ਨੌ ਆ, ਇਹ ਜਾਂ ਪੰਜ ਜਾਂ ਪੰਜ ਤੋਂ ਵੱਡਾ ਤਾਂ ਆਹ ਅੰਕ ਅਸੀਂ ਅੱਗੇ ਇੱਕ ਸਥਾਨ ਅੱਗੇ ਲੈ ਚੱਲਾਂਗੇ। ਜੇ ਪੰਜ ਤੋਂ ਛੋਟਾ ਤਾਂ ਇਸ ਇਹਨੂੰ ਸਾਰੇ ਨੂੰ ਛੱਡ ਦਿੰਦੇ ਹਾਂ, ਬਾਕੀ ਜ਼ੀਰੋਆਂ ਲਾ ਦਿੰਦੇ ਹਾਂ, ਠੀਕ ਹੈ। ਤਾਂ ਆਹ ਬੇਟਾ ਪੰਜ ਤੋਂ ਵੱਡਾ, ਇਸ ਕਰਕੇ ਦੋ ਹਜ਼ਾਰ ਨੌ ਸੌ ਸਤਾਸੀ ਦਾ ਨਿਕਟੀਕਰਨ ਆ ਜਾਊਗਾ ਤਿੰਨ ਹਜ਼ਾਰ, ਤੀਏ ਦੇ ਨਾਲ ਤਿੰਨ ਬਿੰਦੀਆਂ ਲੱਗ ਗਈਆਂ। ਛੇ ਹਜ਼ਾਰ ਮਾਈਨਸ ਤਿੰਨ ਹਜ਼ਾਰ, ਇਹ ਤੁਸੀਂ ਛੇ ਚੋਂ ਤਿੰਨ ਹਜ਼ਾਰ ਘਟਾਓਗੇ ਤਾਂ ਤਿੰਨ ਹਜ਼ਾਰ ਉੱਤਰ ਆ ਜਾਊਗਾ, ਠੀਕ ਆ ਬੇਟਾ। ਇਦੂ ਬਾਅਦ ਦੇ ਵਿੱਚ ਬੇਟਾ ਆਪਾਂ ਪਹੁੰਚ ਗਏ ਇਹਦੇ ਸਵਾਲ ਈ ਦੇ ਉੱਤੇ। ਸਵਾਲ ਈ ਦੇ ਉੱਤੇ ਧਿਆਨ ਦੇ ਨਾਲ ਦੇਖੋ, ਚਾਰ ਸੌ ਚਾਲੀ ਗੁਣਾ ਅਠਾਈ। ਪਹਿਲਾਂ ਬੇਟਾ ਅਸੀਂ ਇਹਦਾ ਨਿਕਟੀਕਰਨ ਕਰਦੇ ਹਾਂ, ਫਿਰ ਗੁਣਾ ਕਰਾਂਗੇ। ਚਾਰ ਸੌ ਚਾਲੀ ਇਹ ਤਿੰਨ ਅੰਕੀ ਸੰਖਿਆ, ਇਹਦਾ ਸੈਂਕੜਿਆਂ ਦੇ ਵਿੱਚ ਕਰਾਂਗੇ ਤਾਂ ਇਹਦੇ ਬੇਟਾ ਸੈਂਕੜੇ ਦੇ ਨਾਲ ਦਾ ਸਥਾਨ ਆ ਜਿਹੜਾ ਆ ਚੌਕਾ ਪੰਜ ਨਾਲੋਂ ਛੋਟਾ ਹੈ, ਇਸ ਕਰਕੇ ਇਹ ਸਾਰੀਆਂ ਜ਼ੀਰੋਆਂ ਕਰ ਦਾਂਗੇ, ਚੌਕੇ ਦਾ ਚੌਕਾ ਰਹਿਣ ਦੇਵਾਂਗੇ ਨਿਕਟੀਕਰਨ ਦੇ ਵਿੱਚ। ਇਹਦਾ ਨਿਕਟੀਕਰਨ ਹੋ ਗਿਆ ਚਾਰ ਸੌ। ਤਾਂ ਫਿਰ ਬੇਟਾ ਆਪਾਂ ਅਠਾਈ ਦਾ ਨਿਕਟੀਕਰਨ ਕਰਾਂਗੇ ਦਹਾਈ ਦੇ ਵਿੱਚ, ਕਿਉਂਕਿ ਇਹ ਦੋ ਅੰਕੀ ਸੰਖਿਆ, ਇਹਦਾ ਨਿਕਟੀਕਰਨ ਦਹਾਈ 'ਚ ਹੋਣਾ। ਆ ਅੱਠ ਆ ਬੇਟਾ ਪੰਜ ਨਾਲੋਂ ਵੱਡਾ ਆ, ਇਸ ਕਰਕੇ ਇੱਥੇ ਤੀਆ ਕਰ ਦੇਵਾਂਗੇ। ਇਹਦਾ ਨਿਕਟੀਕਰਨ ਹੋ ਗਿਆ ਤੀਹ ਦੇ ਵਿੱਚ, ਤਾਂ ਚਾਰ ਸੌ ਗੁਣਾ ਤੀਹ ਕਰ ਦੇਵਾਂਗੇ। ਇਹਦੇ ਵਿੱਚ ਬੇਟਾ ਇੱਕ ਸੌਖਾ ਢੰਗ ਇਹ ਵੀ ਹੁੰਦਾ, ਜਿੰਨੀਆਂ ਜ਼ੀਰੋ ਇੱਕ ਦੋ ਤਿੰਨ, ਤਿੰਨ ਜ਼ੀਰੋਆਂ ਅਲੱਗ ਲਾ ਲਓ ਤੁਸੀਂ ਤੇ ਚਾਰ ਤੀਏ ਬਾਰਾਂ। ਇਹ ਸੌਖਾ ਢੰਗ ਹੈ, ਜੇ ਤੁਸੀਂ ਪ੍ਰੋਪਰ ਗੁਣਾ ਕਰੋਗੇ ਤਾਂ ਵੀ ਇਹੀ ਉੱਤਰ ਇਹਦਾ ਆਊਗਾ। ਠੀਕ ਹੈ ਬੇਟਾ। ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਪਾਂ ਆ ਗਏ ਇਹਦੇ ਸਵਾਲ ਐਫ ਦੇ ਉੱਤੇ, ਐਫ ਭਾਗ ਦੇ ਉੱਤੇ ਆ ਗਏ। ਇਹਦੇ ਵਿੱਚ ਕੀ ਕਹਿੰਦਾ? ਛੇ ਹਜ਼ਾਰ ਇੱਕ ਸੌ ਅਠਾਨਵੇਂ ਗੁਣਾ ਤੇਰਾਂ। ਤਾਂ ਬੇਟਾ ਆਪਾਂ ਇਹਦਾ ਨਿਕਟੀਕਰਨ ਕਰਨਾ ਆ। ਇਹ ਚਾਰ ਅੰਕੀ ਸੰਖਿਆ, ਇਹਦਾ ਨਿਕਟੀਕਰਨ ਹਜ਼ਾਰਾਂ ਦੇ ਵਿੱਚ ਹੋਊਗਾ। ਤਾਂ ਇਹਦੇ ਨਾਲ ਦਾ ਸੰਖਿਆ ਅੰਕ ਦੇਖਾਂਗੇ। ਆ ਇੱਕ ਪੰਜ ਨਾਲੋਂ ਛੋਟਾ, ਇਸ ਕਰਕੇ ਆ ਸਾਰੀਆਂ ਜ਼ੀਰੋਆਂ ਲਾ ਦਾਂਗੇ, ਆ ਅੰਕ ਅੱਗੇ ਨਹੀਂ ਵਧਾਵਾਂਗੇ ਇੱਕ। ਠੀਕ ਹੈ। ਤਾਂ ਇਹਦਾ ਨਿਕਟੀਕਰਨ ਬਣ ਗਿਆ ਛੇ ਹਜ਼ਾਰ ਤਾਂ ਗੁਣਾ ਤੇਰਾਂ। ਆ ਬੇਟਾ ਇਹ ਦੋ ਅੰਕੀ ਸੰਖਿਆ, ਇਹਦਾ ਜਿਹੜਾ ਨਿਕਟੀਕਰਨ ਦਹਾਈ 'ਚ, ਇਹਦਾ ਦੂਜਾ ਅੰਕ ਆ ਜਿਹੜਾ ਤਿੰਨ, ਇਹ ਵੀ ਬੇਟਾ ਪੰਜ ਨਾਲੋਂ ਛੋਟਾ ਹੋਣ ਕਰਕੇ ਅਸੀਂ ਇਹਦੀ ਜ਼ੀਰੋ ਕਰ ਦੇਵਾਂਗੇ। ਇਹ ਬਣ ਗਿਆ ਦਸ। ਤਾਂ ਛੇ ਹਜ਼ਾਰ ਨੂੰ ਜਦੋਂ ਦਸ ਨਾਲ ਗੁਣਾ ਕੀਤਾ ਬੇਟਾ, ਇੱਕ ਜ਼ੀਰੋ ਏਕੇ ਨਾਲ ਬਿੰਦੀਆਂ ਜਿੰਨੀਆਂ ਉਨੀ ਬਿੰਦੀ ਵੱਧ ਜਾਂਦੀ ਹੈ। ਗੁਣਾ ਕਰਕੇ ਵੀ ਦੇਖ ਲਿਓ। ਤਾਂ ਛੀਕੇ ਦੇ ਨਾਲ ਚਾਰ ਬਿੰਦੀਆਂ ਆ ਗਈਆਂ। ਇਹ ਤਿੰਨ ਤੋਂ ਬਾਅਦ ਕੌਮਾ ਲਾ ਕੇ ਇਹ ਬਣ ਗਿਆ ਸੱਠ ਹਜ਼ਾਰ। ਤਾਂ ਬੇਟਾ ਇਹ ਸੀ ਇਹਦਾ ਭਾਗ ਐਫ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।